ਹਾਂਜੀ ਦੋਸਤੋ, ਅੱਜ ਜਦੋਂ ਬਿਕਰਮ ਮਜੀਠੀਏ ਨੂੰ ਮੋਹਾਲੀ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਹੈ, ਉਹਦਾ ਵਿਰੋਧ ਕਰਨ ਦੇ ਵਾਸਤੇ, ਉਹਦੀ ਪੇਸ਼ੀ ਤੇ ਵੱਡਾ ਇਕੱਠ ਕਰਨ ਦੇ ਵਾਸਤੇ ਅਕਾਲੀ ਆਗੂ ਆਪਣੇ ਆਪਣੇ ਘਰਾਂ ਦੇ ਵਿੱਚੋਂ ਅੱਜ ਨਿਕਲੇ ਤੇ ਉਹਨਾਂ ਨੂੰ ਕਈ ਥਾਵਾਂ ਤੇ ਰਸਤਿਆਂ ਦੇ ਵਿੱਚ ਰੋਕਿਆ ਗਿਆ, ਜਿਨ੍ਹਾਂ ਦੇ ਵਿੱਚ ਮੇਨ ਸੀ, ਜਿਨ੍ਹਾਂ ਦੇ ਖਬਰਾਂ ਪਹੁੰਚੀਆਂ ਨੇ, ਉਹਨਾਂ ਦੇ ਵਿੱਚ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਵੀ ਰੋਕਿਆ ਗਿਆ ਗੁਰਦੁਆਰਾ ਅੰਬ ਸਾਹਿਬ ਦੇ ਲਾਗੇ। ਇੱਕ ਸਿਕੰਦਰ ਸਿੰਘ ਮਲੂਕਾ ਦੀ ਆਵਾਜ਼, ਪੱਤਰਕਾਰ ਗੱਲਬਾਤ ਕਰ ਰਿਹਾ ਸੀ। ਇੱਕ ਲੁੱਚਾ ਸਿੰਘ ਲੰਗਾਹ, ਜਿਹਦਾ ਨਾਂ ਸੁੱਚਾ ਸਿੰਘ ਲੰਗਾਹ, ਭੁੱਲ ਗਏ ਸੀ, ਸੁੱਚਾ ਸਿੰਘ ਲੰਗਾਹ ਤੇ ਸਿਕੰਦਰ ਸਿੰਘ ਮਲੂਕਾ, ਇਹ ਸਾਰੇ ਲੀਡਰ ਸੀ। ਮੈਂ ਇੱਕ ਗੱਲ ਕਰਨੀ ਚਾਹੁੰਦਾ, ਸੁਖਬੀਰ ਬਾਦਲ ਸਾਹਿਬ ਬੋਲੀ ਜਾਂਦੇ ਐ ਤੇ ਮਲੂਕਾ ਸਾਹਿਬ ਵੀ ਕਹੀ ਜਾਂਦੇ ਐ, ਕਹਿੰਦੇ ਲੋਹੜਾ ਆ ਗਿਆ, ਕਹਿੰਦੇ ਹੁਣ ਨਹੀਂ ਬਚਦਾ, ਦਿੱਲੀ ਵਾਲਿਆਂ ਨੇ ਪੰਜਾਬ ਤੇ ਕਰ ਲਿਆ ਕਬਜ਼ਾ, ਟੋਪੀਆਂ ਵਾਲਿਆਂ ਨੇ, ਹੁਣ ਤਾਂ ਸਿੱਖਾਂ ਨੂੰ ਗੁਰਦੁਆਰਿਆਂ 'ਚ ਜਾਣਾ ਵੀ ਬੰਦ ਕਰਤਾ। ਕਹਿੰਦੇ ਅਸੀਂ ਗੁਰਦੁਆਰਾ ਅੰਬ ਸਾਹਿਬ ਜਾਂਦੇ ਸੀ ਤੇ ਸਾਨੂੰ ਜਾਣ ਨਹੀਂ ਦਿੱਤਾ। ਜਦੋਂ ਸਿੱਖੋ ਗੁਰਦੁਆਰਿਆਂ 'ਚ ਹੀ ਵੜਨਾ ਰੋਕ ਦਿੱਤਾ ਤੇ ਪਿੱਛੇ ਰਹਿ ਕੀ ਗਿਆ? ਇਸ ਤਰ੍ਹਾਂ ਦੀਆਂ ਦੋਸਤੋ ਇਮੋਸ਼ਨਲ ਜਿਹੀਆਂ ਗੱਲਾਂ ਕਰਕੇ ਆਮ ਜਿਹੜੀ ਸਿੱਖ ਸੰਗਤ ਹੁੰਦੀ ਹੈ, ਉਹਨਾਂ ਨੂੰ ਭੜਕਾਉਣਾ ਠੀਕ ਨਹੀਂ ਹੁੰਦਾ। ਮੈਂ ਮਲੂਕਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਹੈ ਤੇ ਨਾਲ ਸੁਖਬੀਰ ਜੀ, ਸਾਰੇ ਆਗੂ, ਕਿ ਉਂਝ ਭਾਈ ਤੁਸੀਂ ਕਿੰਨਾ ਕੁ ਰੋਜ਼ ਕਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਹੋ, ਕਿੰਨੀਆਂ ਕੁ ਤੁਸੀਂ ਫੋਟੋਆਂ ਪਾਉਂਦੇ ਹੋ ਸਵੇਰੇ ਵੀ ਅਸੀਂ ਆਹ ਇਤਿਹਾਸਕ ਗੁਰਦੁਆਰੇ ਦੇ ਵਿੱਚ ਅੱਜ ਝਾੜੂ ਲਾਈ ਜਾਂਦੇ ਆ, ਭਾਂਡੇ ਮਾਂਜੀ ਜਾਂਦੇ ਆ? ਕਿੰਨੇ ਕੁ ਤੁਸੀਂ ਗੁਰਦੁਆਰਿਆਂ 'ਚ ਜਾਂਦੇ ਹੋ? ਤੇ ਅੰਬ ਸਾਹਿਬ ਗੁਰਦੁਆਰੇ ਦੇ ਵਿੱਚ ਤੁਸੀਂ ਚੰਡੀਗੜ੍ਹ ਮੁਹਾਲੀ 'ਚ ਰਹਿੰਦੇ ਹੋ ਤੇ ਮਹੀਨੇ 'ਚ ਕਿੰਨੇ ਦਿਨ ਮੱਥਾ ਟੇਕ ਕੇ ਆਉਂਦੇ ਹੋ ਅੰਬ ਸਾਹਿਬ ਦੇ ਵਿੱਚ, ਜਿਹਦੇ ਵਿੱਚ ਕਹਿ ਰਹੇ ਹੋ ਕਿ ਸਾਨੂੰ ਜਾਣ ਨਹੀਂ ਦਿੱਤਾ? ਕਦੇ ਨਹੀਂ ਜਾਂਦੇ ਤੁਸੀਂ, ਉਹਦੇ ਜਾਂਦੇ ਹੋ ਜਿੱਦੇ ਕੋਈ ਖੁਸ਼ੀ ਗਮੀ ਦਾ ਪ੍ਰੋਗਰਾਮ ਹੁੰਦਾ ਹੈ। ਐਵੇਂ ਲੋਕਾਂ ਨੂੰ ਮੂਰਖ ਬਣਾਉਣ ਦਾ ਕੋਈ ਫਾਇਦਾ ਨਹੀਂ। ਅੱਜ ਸਰਕਾਰ ਨੂੰ ਪਤਾ ਸੀ ਕਿ ਵੱਡਾ ਕਿਤੇ ਇਕੱਠ ਨਾ ਹੋ ਜੇ ਤੇ ਪੁਲਿਸ ਪ੍ਰਸ਼ਾਸਨ ਨੇ ਆਪਣੀ ਡਿਊਟੀ ਬਜਾਉਣੀ ਹੁੰਦੀ ਹੈ। ਉਹਨਾਂ ਨੇ ਇਕੱਠ ਕਰਨ ਤੋਂ ਰੋਕਣ ਦੇ ਵਾਸਤੇ ਤੇ ਅਮਨ ਕਾਨੂੰਨ ਦੀ ਸਥਿਤੀ ਨੂੰ ਮੇਨਟੇਨ ਕਰਨ ਦੇ ਵਾਸਤੇ ਤੁਹਾਨੂੰ ਥਾਂ ਥਾਂ ਤੇ ਰੋਕਿਆ ਗਿਆ ਕਿ ਇਕੱਠ ਨਾ ਹੋਵੇ, ਤਾਂ ਕਰਕੇ ਕਿ ਗੁਰਦੁਆਰਾ ਅੰਬ ਸਾਹਿਬ ਦੇ ਵਿੱਚ ਕਿਤੇ ਵੱਡਾ ਇਕੱਠ ਨਾ ਹੋ ਜੇ ਤੇ ਇਕੱਠ ਹੋ ਕੇ ਕਿਤੇ ਜਦੋਂ ਤੁਰਨਗੇ ਕੋਈ ਲਾਠੀ ਚਾਰਜ ਨਾ ਕਰਨਾ ਪੈ ਜੇ, ਨਫਾ ਨੁਕਸਾਨ ਨਾ ਹੋ ਜੇ।
ਇਹ ਗੱਲ ਮੁੱਖ ਸੀ। ਉਹਨੂੰ ਪੁੱਠਾ ਗੇੜਾ ਦੇਣਾ ਕਿ ਦੇਖੋ ਹੁਣ ਸਿੱਖਾਂ ਨੂੰ ਗੁਰਦੁਆਰਿਆਂ 'ਚ ਨਹੀਂ ਵੜਨ ਦਿੱਤਾ ਜਾ ਰਿਹਾ। ਅੱਗੇ ਭਾਈ, ਅੱਗੇ ਪਿੱਛੇ ਤੁਹਾਨੂੰ ਕਿਹਨੇ ਰੋਕਿਆ ਗੁਰਦੁਆਰਿਆਂ 'ਚ ਜਾਣ ਤੋਂ? ਕਈ ਤਾਂ ਉਹੀ ਬੰਦੇ ਆ ਨਾ ਜਿਹੜੇ ਗੁਰਦੁਆਰਿਆਂ ਦੇ ਵਿੱਚੋਂ ਹੱਥ ਖੜੇ ਕਰ ਕਰ ਕੇ ਨਿਕਲੇ ਸੀ ਜਦੋਂ ਲੋੜ ਸੀ। ਜਦੋਂ ਲੋੜ ਸੀ ਉਦੋਂ ਤਾਂ ਗੁਰਦੁਆਰਿਆਂ ਦੇ ਵਿੱਚ ਖੜੇ ਨਹੀਂ, ਉਦੋਂ ਤੇ ਹੱਥ ਖੜੇ ਕਰਕੇ ਅਲੀ ਪੰਜ ਵੱਡੇ ਫਾਰਮਾਂ 'ਚ, ਕੋਈ ਯੂਪੀ 'ਚ ਜਾ ਕੇ ਫਾਰਮ 'ਚ ਬਹਿ ਗਿਆ, ਕੋਈ ਹਰਿਆਣੇ ਚੌਟਾਲਿਆਂ ਦੇ ਫਾਰਮ 'ਚ ਜਾ ਕੇ ਬਹਿ ਗਿਆ। ਤੇ ਹੁਣ ਜਦੋਂ ਲੋੜ ਨਹੀਂ ਉਦੋਂ ਮੱਲੋ ਮੱਲੀ ਗੁਰਦੁਆਰਿਆਂ 'ਚ ਘੁਸੀ ਜਾਂਦੇ ਹੋ। ਇਹ ਸਰਕਾਰ ਨੇ ਵੀ ਆਪਣਾ, ਪੁਲਿਸ ਨੇ ਵੀ ਆਪਣਾ ਹੁਕਮ ਬਜਾਉਣਾ ਹੁੰਦਾ ਹੈ। ਤੇ ਬਾਕੀ ਰਹੀ ਗੱਲ, ਜਦੋਂ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹ ਬਾਬਿਆਂ ਦੀ ਬੀੜ ਲੈ ਕੇ ਥਾਣੇ ਦੇ ਵਿੱਚ ਮੋਗੇ ਦੇ ਲਾਗੇ ਜਾਂ ਮੋਗੇ ਸੀ ਖਾਸ, ਉਦੋਂ ਉਹ ਆਪਣੇ ਬੰਦੇ ਛਡਾਉਣ ਦੇ ਵਾਸਤੇ ਮਹਾਰਾਜ ਦਾ ਸਰੂਪ ਲੈ ਕੇ ਆ ਗਿਆ ਸੀ। ਬਕਾਇਦਾ ਉੱਥੇ ਅੰਮ੍ਰਿਤ ਸੰਚਾਰ ਵੀ ਹੋਇਆ ਸੀ। ਉਹਨਾਂ ਨੇ ਦਾਅਵਾ ਕੀਤਾ ਸੀ ਕਿ ਕੁਝ ਬੰਦਿਆਂ ਨੇ ਅੰਮ੍ਰਿਤ ਵੀ ਛਕਿਆ, ਪਰ ਉਹਦਾ ਵਿਰੋਧ ਹੋਇਆ। ਸਭ ਤੋਂ ਵੱਧ ਵਿਰੋਧ ਕਿਹਨੇ ਕੀਤਾ? ਬਿਕਰਮ ਸਿੰਘ ਮਜੀਠੀਆ ਨੇ। ਉਹਨੇ ਕਿਹਾ ਕਿ ਪੁਲਿਸ ਵਾਲਿਆਂ ਦੇ ਚੂੜੀਆਂ ਪਾਈਆਂ ਹੋਈਆਂ ਸੀ। ਕਹਿੰਦਾ ਪੁਲਿਸ ਵਾਲੇ ਅੰਮ੍ਰਿਤਪਾਲ ਦੀ ਕਤੀੜ ਦੇ ਕੋਲੋਂ ਡਾਂਗਾਂ ਖਾਈ ਗਏ ਆ ਖੜੇ, ਸਿਰ ਪੜਵਾਈ ਗਏ ਆ। ਕਹਿੰਦਾ ਪੁਲਿਸ ਤੋਂ ਸਰਿਆ ਨਹੀਂ। ਕਹਿੰਦਾ ਜੇ ਗ੍ਰਹਿ ਮੰਤਰੀ ਮੈਂ ਹੁੰਦਾ ਭਗਵੰਤ ਮਾਨ ਦੀ ਥਾਂ ਦੇ ਉੱਤੇ, ਜਾਂ ਪੁਲਿਸ ਕਮਿਸ਼ਨਰ ਮੈਂ ਹੁੰਦਾ, ਤੇ ਕਹਿੰਦਾ ਅੰਮ੍ਰਿਤਪਾਲ ਨੂੰ ਬੰਦੇ ਦਾ ਪੁੱਤ 5 ਮਿੰਟਾਂ 'ਚ ਬਣਾ ਦਿੰਦਾ। ਭਾਵ ਉੱਥੇ 5-10 ਬੰਦੇ ਗੋਲੀ ਨਾਲ ਮਾਰਨੇ ਸੀ, ਜਿਵੇਂ ਬਰਗਾੜੀ ਤੇ ਬਹਿਬਲ ਹੋਈ ਸੀ। ਭਾਵ ਬਹਿਬਲ ਤੇ ਬਰਗਾੜੀ ਵਾਲਾ ਕੰਮ ਕਹਿੰਦਾ ਪੁਲਿਸ ਨੇ ਕਿਉਂ ਨਹੀਂ ਕੀਤਾ? ਇਹਨਾਂ ਨੂੰ 5-10 ਨੂੰ ਮਾਰਨਾ ਸੀ ਤੇ ਕਹਿੰਦਾ ਫਿਰ ਬੰਦੇ ਦੇ ਪੁੱਤ ਬਣ ਜਾਂਦੇ, ਕਿਉਂਕਿ ਫਿਰ ਇਹਨਾਂ ਦਾ ਮੌਕਾ ਆ ਜਾਂਦਾ। ਜੇ ਭਗਵੰਤ ਮਾਨ ਉੱਥੇ ਗੋਲੀ ਚਲਵਾਉਂਦਾ, ਉੱਥੇ ਬੰਦੇ ਮਰਦੇ, ਫਿਰ ਇਹ ਸਰਕਾਰ ਤੋੜਦੇ ਤੇ ਮੁੜ ਕੇ ਫਿਰ ਸੁਮੇਧ ਸੈਣੀ ਵਰਗਿਆਂ ਨੂੰ ਫਿਰ ਡੀਜੀਪੀ ਲਾ ਲੈਂਦੇ, ਇਜ਼ਹਾਰ ਆਲਮ ਵਰਗਿਆਂ ਨੂੰ। ਆਹ ਕੰਮ ਕਰਨਾ ਸੀ। ਤੇ ਅੱਜ ਜਦੋਂ ਗੁਰਦੁਆਰੇ 'ਚ ਤੁਹਾਨੂੰ ਰੋਕਤਾ ਇਕੱਠ ਕਰਨ ਤੋਂ ਅੰਬ ਸਾਹਿਬ, ਤੁਸੀਂ ਅੱਜ ਬੜਾ ਰੋਣ ਪਿੱਟਣ ਲੱਗ ਗਏ, ਬੜਾ ਹੱਲਾ ਗੁੱਲਾ ਕਰ ਰਹੇ ਹੋ। ਪਰ ਭਾਈ ਜਦੋਂ ਅੰਮ੍ਰਿਤਪਾਲ ਲੈ ਕੇ ਗਿਆ ਸੀ ਸਰੂਪ, ਉਦੋਂ ਤੁਹਾਨੂੰ ਮਾੜਾ ਲੱਗਦਾ ਸੀ। ਉਦੋਂ ਤੁਸੀਂ ਕਹਿੰਦੇ ਸੀ ਪੁਲਿਸ ਨੇ ਗੋਲੀ ਕਿਉਂ ਨਹੀਂ ਚਲਾਈ? ਉੱਥੇ ਪੁਲਿਸ ਦੇ ਸ਼ਾਬਾਸ਼ੇ ਸੀ, ਵਧੀਆ ਕੀਤਾ ਉਹਨਾਂ ਨੇ, ਆਪਦੇ ਸੱਟਾਂ ਖਾ ਲਈਆਂ, ਡਾਂਗਾਂ ਖਾ ਲਈਆਂ, ਪਰ ਕਿਸੇ ਤੇ ਹੱਥ ਨਹੀਂ ਚੱਕਿਆ।
ਤੇ ਦੋਸਤੋ, ਤੇ ਅੱਜ ਕਿਹੋ ਜਿਹੀਆਂ ਗੱਲਾਂ ਕਰਨੀਆਂ, ਲੋਕ ਸਾਰਾ ਕੁਝ ਸਮਝਦੇ ਐ ਤੇ ਜਾਣਦੇ ਐ। ਹਾਂ, ਜੇਕਰ ਤੁਸੀਂ ਜਾਣਾ ਹੀ ਸੀ, ਤੁਸੀਂ ਅੰਬ ਸਾਹਿਬ ਗੁਰਦੁਆਰੇ ਕੀ ਲੈਣ ਗਏ ਸੀ ਭਾਈ? ਜਾਂ ਤੁਸੀਂ ਬਿਕਰਮ ਮਜੀਠੀਆ ਦੀ ਪੇਸ਼ੀ ਤੇ ਇਕੱਠ ਕਰਕੇ ਕੀ ਕਰਨਾ ਹੈ? ਰਿਮਾਂਡ ਚੱਲ ਰਿਹਾ ਹੈ, ਵਕੀਲ ਮਜੀਠੀਏ ਦੇ ਖੜੇ ਐ, ਸਰਕਾਰ ਦੇ ਵੀ ਖੜੇ ਐ, ਕੰਮ ਤੇ ਵਕੀਲਾਂ ਦਾ ਹੈ। ਉਹਨਾਂ ਨੇ ਦਲੀਲਾਂ ਦੇਣੀਆਂ, ਉਹਨਾਂ ਨੇ ਰਿਮਾਂਡ ਰੋਕਣਾ ਹੈ। ਤੁਹਾਡਾ ਇਕੱਠ ਦੇਖ ਕੇ ਨਾ ਤਾਂ ਜੱਜ ਨੇ ਰਿਮਾਂਡ ਰੋਕਣਾ ਸੀ, ਨਾ ਵੱਧ ਦੇਣਾ ਸੀ, ਨਾ ਤੁਹਾਡਾ ਅਸਰ ਹੋਣਾ ਸੀ। ਹਾਂ, ਇੱਕ ਗੱਲ ਹੋ ਸਕਦੀ ਸੀ, ਜਿਵੇਂ ਸਰਸੇ ਵਾਲੇ ਦੀ ਪੇਸ਼ੀ ਵੇਲੇ ਪੰਚਕੂਲੇ ਦੇ ਵਿੱਚ ਪ੍ਰੇਮੀਆਂ ਨੇ ਇਕੱਠ ਕੀਤਾ ਸੀ, ਉੱਥੇ ਗੱਡੀਆਂ ਸਾੜੀਆਂ ਸੀ, 10-20 ਬੰਦੇ ਮਰੇ ਸੀ। ਆਹ ਕੰਮ ਅੱਜ ਤੁਸੀਂ ਜ਼ਰੂਰ ਕਰ ਦਿੰਦੇ ਮਜੀਠੀਆ ਦੀ ਪੇਸ਼ੀ ਤੇ, ਕਿਉਂਕਿ ਇਕੱਠੇ ਹੋ ਜਾਂਦੇ, ਜਨਤਾ ਭੜਕ ਜਾਂਦੀ। ਹੋ ਸਕਦਾ ਤੁਸੀਂ ਨਾ ਕਰਦੇ, ਕੋਈ ਹੋਰ ਸ਼ਰਾਰਤੀ ਬੰਦੇ ਕਰ ਜਾਂਦੇ, ਗੱਡੀਆਂ ਫੂਕ ਜਾਂਦੇ, ਕਿਹਦੇ ਸਿਰ ਲੱਗਦਾ? ਇਸ ਲਈ ਇਹ ਕੰਮ ਦਾ ਕੋਈ ਦਮ ਨਹੀਂ। ਹਾਂ, ਜੇਕਰ ਤੁਸੀਂ ਹਕੀਕਤ ਦੇ ਵਿੱਚ ਮਜੀਠੀਆ ਦੇ ਨਾਲ ਹੋ, ਅਸਲ ਦੇ ਵਿੱਚ ਤਾਂ ਤੁਸੀਂ ਮਜੀਠੀਆ ਦੇ ਨਾਲ ਬਿਲਕੁਲ ਨਹੀਂ, ਕਿਉਂਕਿ ਤੁਸੀਂ ਦਿਲੋਂ ਲੱਗਦੇ ਸੀ ਕਿ ਮਜੀਠੀਆ ਵੱਡਾ ਆਗੂ ਬਣਦਾ ਜਾਂਦਾ ਹੈ, ਉਹਨੂੰ ਖੂੰਜੇ ਲਾ ਦਈਏ। ਪਿੱਛੇ ਜੇ ਜਦੋਂ ਇੱਕ ਮਜੀਠੀਏ ਨੇ ਬਿਆਨ ਦਿੱਤਾ ਸੀ ਜਥੇਦਾਰਾਂ ਦੇ ਹੱਕ ਵਿੱਚ, ਉਦੋਂ ਤੁਸੀਂ ਆਖਿਆ ਸੀ ਕਿ ਬਿਕਰਮ ਮਜੀਠੀਏ ਨੇ ਪੰਥ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ, ਆਖਿਆ ਸੀ ਨਾ, ਉਹ ਭੁੱਲ ਗਏ? ਉਦੋਂ ਮਜੀਠੀਆ ਪੰਥ ਦੀ ਪਿੱਠ 'ਚ ਛੁਰਾ ਮਾਰਦਾ ਸੀ। ਕੀ ਅੱਜ ਮਜੀਠੀਏ ਦੇ ਹੱਥ ਦੇ ਵਿੱਚੋਂ ਛੁਰਾ ਡਿੱਗ ਪਿਆ? ਜਾਂ ਅੱਜ ਮਜੀਠੀਆ ਹੱਥ ਦੇ ਵਿੱਚ ਚੌਰ ਸਾਹਿਬ ਲਈ ਖੜਾ ਹੈ? ਅੱਜ ਮਜੀਠੀਆ ਚੌਰ ਸਾਹਿਬ ਲਈ ਖੜਾ ਹੈ ਜਾਂ ਫੁੱਲ ਲਈ ਖੜਾ ਸੁੱਟਣ ਵਾਸਤੇ ਵੀ ਉਹਦੇ ਛੁਰਾ ਸੀ? ਇਹ ਗੱਲਾਂ ਬਾਤਾਂ ਲੋਕ ਸਾਰੀਆਂ ਸਮਝਦੇ। ਜੇਕਰ ਤੁਸੀਂ ਸੱਚਮੁੱਚ ਮਜੀਠੀਏ ਦਾ ਪੱਖ ਕਰਨਾ ਹੁੰਦਾ, ਉਹਦੇ ਘਰ ਵਾਲੀ ਨਾਲ ਜਾ ਕੇ ਖੜਦੇ। ਉਹ ਵਿਚਾਰੀ ਇਕੱਲੀ ਬਿਲਕੀ ਜਾਂਦੀ ਹੈ, ਉਹਦਾ ਤੁਸੀਂ ਦਿਲੋਂ ਸਾਥ ਨਹੀਂ ਦਿੱਤਾ। ਹਾਂ, ਜੇਕਰ ਸੱਚਮੁੱਚ ਤੁਸੀਂ ਕੁਝ ਕਰਨਾ ਹੁੰਦਾ, ਸਾਰੇ ਹੈੱਡਕੁਆਟਰਾਂ ਤੇ ਧਰਨੇ ਦਿੰਦੇ, ਧਰਨੇ ਲਾਉਂਦੇ, ਉੱਥੇ ਮੰਗ ਪੱਤਰ ਦਿੰਦੇ ਡੀਸੀਆਂ ਨੂੰ। ਹਾਂ, ਜਾਂ ਫਿਰ ਵਿਜੀਲੈਂਸ ਦਾ ਦਫ਼ਤਰ ਘੇਰ ਲੈਂਦੇ, ਵਿਜੀਲੈਂਸ ਦਾ ਦਫ਼ਤਰ ਘੇਰਦੇ, ਉੱਥੇ ਪੱਕਾ ਮੋਰਚਾ ਲਾਉਂਦੇ, ਜਿੰਨੇ ਦਿਨ ਮਰਜ਼ੀ ਚੱਲਦਾ। ਭਗਵੰਤ ਮਾਨ ਦੇ ਘਰ ਕੰਨੀ ਵਗ ਜਾਂਦੇ। ਤੁਸੀਂ ਪੇਸ਼ੀ ਤੇ ਲੈਣ ਕੀ ਜਾਣਾ ਸੀ? ਇਸ ਤਰ੍ਹਾਂ ਮਗਰਮੱਛ ਦੇ ਹੰਝੂ ਬਹਾਏ ਤੋਂ ਬਿਕਰਮ ਮਜੀਠੀਏ ਦਾ ਕੁਝ ਨਹੀਂ ਬਣਨਾ। ਤੁਸੀਂ ਉੱਤੋਂ ਉੱਤੋਂ ਮਗਰਮੱਛ ਦੇ ਹੰਝੂ ਬਹਾਉਣੇ ਹੋ, ਦਿਲੋਂ ਤੁਸੀਂ ਮਜੀਠੇ ਨੂੰ ਠੋਕਣਾ ਚਾਹੁੰਦੇ ਸੀ। ਮੰਨੋ ਚਾਹੇ ਨਾ ਮੰਨੋ, ਮਜੀਠੇ ਨੂੰ ਠੋਕ ਦਿੱਤਾ। ਤੇ ਹੁਣ ਜਿਹੜਾ ਡਰ ਹੈ, ਡਰ ਇਹ ਗੱਲ ਦਾ ਹੈ ਕਿ ਮਜੀਠੀਏ ਤੋਂ ਅੱਗੇ ਵਾਰੀ ਹੋਰ ਬੰਦਿਆਂ ਦੀ ਨਾ ਜੇ, ਮਜੀਠੀਏ ਤੋਂ ਅੱਗੇ ਹੋਰ ਨੂੰ ਨਾ ਚੱਕ ਲੈਣ, ਇਹ ਤੁਹਾਨੂੰ ਡਰ ਲੱਗਦਾ ਹੈ, ਤਾਂ ਕਰਕੇ ਤੁਸੀਂ ਪੇਸ਼ੀ ਤੇ ਇਕੱਠ ਕਰਦੇ ਸੀ।
ਇਹਦੇ ਵਿੱਚ ਕੋਈ ਫਾਇਦਾ ਨਹੀਂ। ਅਸਲ ਦੇ ਵਿੱਚ ਜਿਹੜਾ ਕੰਮ ਹੈ ਉਹ ਕਰੋ। ਸਭ ਤੋਂ ਪਹਿਲਾਂ ਜਿਹੜੇ ਅਕਾਲੀ ਦਲ ਦੇ ਧੜੇ ਬਣੇ ਹੋਏ ਹੈ, ਉਹਨਾਂ ਨੂੰ ਖਤਮ ਕਰੋ। ਅਕਾਲ ਤਖਤ ਦੇ ਜਥੇਦਾਰ ਨੂੰ ਬੇਨਤੀ ਕਰੋ, ਦੁਬਾਰੇ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਸੱਦੀ ਜਾ ਸਕਦੀ ਹੈ, ਦੁਬਾਰੇ ਪੰਥ ਇਕੱਠਾ ਹੋ ਸਕਦਾ ਹੈ, ਦੁਬਾਰੇ ਅਕਾਲੀ ਦਲ, ਸਾਰੇ ਅਕਾਲੀ ਦਲ, ਇੱਕ ਨਹੀਂ, ਜਿੰਨੇ ਧੜੇ ਹੈ ਅਕਾਲ ਤਖਤ ਤੇ ਇਕੱਠੇ ਹੋਣ, ਸਾਰੇ ਜਾਣੇ ਅਸਤੀਫੇ ਦਿਓ ਤੇ ਜਿਹਨੂੰ ਲੋਕ ਚਾਹੁੰਦੇ ਹੈ ਉਹ ਪ੍ਰਧਾਨ ਚੁਣਿਆ ਜਾਵੇ ਤੇ ਸਾਰਾ ਅਕਾਲੀ ਦਲ ਇਕੱਠਾ ਹੋਵੇ। ਫੇਰ ਕੋਈ ਪਾ ਕੇ ਦਿਖਾਵੇ ਮਾਈ ਦਾ ਲਾਲ ਹੱਥ ਕਿਸੇ ਵਰਕਰ ਨੂੰ ਜਾਂ ਕਿਸੇ ਆਗੂ ਨੂੰ। ਅੱਜ ਤੁਹਾਡੀਆਂ ਹਾਲਤਾਂ ਦੇਖ ਕੇ, ਅੱਜ ਤੁਹਾਡੇ ਹਾਲਾਤ ਦੇਖ ਕੇ ਤੇ ਅੱਜ ਤੁਹਾਡਾ ਪੰਥ ਨੂੰ ਖੇਰੂ ਖੇਰੂ ਤੁਸੀਂ ਕੀਤਾ ਹੈ, ਅੱਜ ਤੁਹਾਡੀ ਬੁੱਕਤ ਦੇਖ ਕੇ, ਕਿਉਂਕਿ ਤੁਹਾਡੇ ਤਿਲਾਂ 'ਚ ਤੇਲ ਹੈ ਹੀ ਨਹੀਂ, ਤਾਂ ਕਰਕੇ ਬੰਦੇ ਵੀ ਚੁੱਕੇ ਜਾ ਰਹੇ ਹੈ ਤੇ ਤਸੀਹੇ ਵੀ ਦਿੱਤੇ ਜਾ ਰਹੇ ਹੈ ਤੇ ਆਉਣ ਵਾਲੇ ਦਿਨਾਂ 'ਚ ਫਿਰ ਵੀ ਹੋਊਗਾ, ਜੇਕਰ ਤੁਸੀਂ ਸਿਰਫ ਪ੍ਰਧਾਨਗੀ ਦੀ ਜਾਂ ਜ਼ਿੰਮੇਵਾਰ ਕੁਰਸੀ ਨੂੰ ਚਿੰਬੜੇ ਰਹੇ। ਸਗੋਂ ਪੰਥ ਨੂੰ ਇਕੱਠਾ ਕਰੋ, ਚਾਹੇ ਅਹੁਦੇ ਛੱਡਣੇ ਪੈ ਜਾਣ। ਪੰਥ ਵਸੇ ਮੈਂ ਉਜੜਾਂ, ਮਨ ਚਾਉ ਘਨੇਰਾ। ਇਹ ਗੁਰੂ ਦਾ ਸੰਦੇਸ਼ ਸੀ ਕਿ ਪੰਥ ਵਸਣਾ ਚਾਹੀਦਾ ਹੈ, ਕਿ ਮੈਂ ਭਾਵੇਂ ਉੱਜੜ ਜਾਵਾਂ, ਤੁਸੀਂ ਆਪ ਵਸਦੇ ਹੋ, ਪੰਥ ਭਾਵੇਂ ਉੱਜੜ ਜਾਵੇ। ਇਸ ਤਰ੍ਹਾਂ ਦੋਸਤੋ ਗੱਲਾਂ ਬਾਤਾਂ ਸੀ। ਦੇਖਦੇ ਹਾਂ, ਅਜੇ ਤੱਕ ਬਿਕਰਮ ਮਜੀਠੀਏ ਨੂੰ ਪੇਸ਼ ਨਹੀਂ ਕੀਤਾ, ਪਤਾ ਲੱਗੂਗਾ ਕਾਏ ਦਿਨਾਂ ਦਾ ਰਿਮਾਂਡ ਦਿੰਦੇ ਐ ਤੇ ਨਾ ਹੀ ਅਜੇ ਤੱਕ ਕੋਈ ਵਿਜੀਲੈਂਸ ਨੇ ਉਹ ਤੋਂ ਕੀ ਫੜਿਆ, ਕਿੰਨਾ ਕੁਝ ਫੜਿਆ, ਕੋਈ ਵੀ ਅੰਕੜਾ ਸਾਹਮਣੇ ਨਹੀਂ ਆਇਆ। ਲੱਗਦਾ ਮੈਨੂੰ ਤੇ ਇੰਜ ਲੱਗ ਰਿਹਾ ਹੈ ਕਿ ਇਹ ਕਿਤੇ 100% ਸਿਆਸਤ ਹੀ ਨਾ ਹੋ ਰਹੀ ਹੋਵੇ। ਇੱਕ ਦੋ ਦਿਨਾਂ 'ਚ ਪਤਾ ਲੱਗ ਜਾਣਾ ਹੈ। ਜੇਕਰ ਇਹ ਸਿਆਸਤ ਸੀ ਤਾਂ ਬਹੁਤ ਮੰਦਭਾਗਾ, ਫੇਰ ਨਹੀਂ ਲੋਕਾਂ ਨੇ ਯਕੀਨ ਕਰਨਾ। ਜੇਕਰ ਸੱਚਮੁੱਚ ਕੇਸ ਦੇ ਵਿੱਚ ਕੁਝ ਹੈ ਸੀ, ਕਹਿੰਦੇ ਸੀ ਸਾਡੇ ਕੋਲੇ ਪੱਕੇ ਸਬੂਤ ਹੈ, ਫਿਰ ਭਾਈ 7 ਦਿਨਾਂ ਦੇ ਰਿਮਾਂਡ ਦੇ ਵਿੱਚ ਕਿਉਂ ਨਹੀਂ ਅਜੇ ਤੱਕ ਤੁਹਾਡੇ ਕੋਲੋਂ ਬਿਕਰਮ ਮਜੀਠੀਏ ਦੇ ਖਜ਼ਾਨੇ ਫੜੇ ਗਏ? ਸੋਨਾ, ਚਾਂਦੀ, ਹੀਰੇ, ਪੈਸਾ ਕਿੱਥੇ ਗਿਆ? ਕਿਉਂ ਨਹੀਂ ਫੜੇ ਗਏ? ਜਾਂ ਫਿਰ ਝੂਠ ਤਪਾਣੀ ਬੋਲਦੇ ਸੀ? ਦੇਖਦੇ ਹਾਂ ਦੋਸਤੋ ਆਉਣ ਵਾਲੇ ਸਮੇਂ 'ਚ ਕੀ ਬਣਦਾ। ਭੁੱਲ ਚੁੱਕ ਦੀ ਖਿਮਾ। ਵੀਡੀਓ ਨੂੰ ਸਾਂਝੀ ਕਰਿਓ, ਲਾਈਕ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਤਾਂ ਕਿ ਸੱਚ ਬੋਲਣ ਦੀ ਹਿੰਮਤ ਬਣੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।